ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਅੱਜ ਤੁਹਾਨੂੰ ਧਨ ਦੀ ਕਮੀ ਤੋਂ ਵੀਡੀਓ ਪਾਉਣ ਲੱਗੀ ਹਾਂ। ਤਨ, ਮਨ, ਧਨ, ਰੋਗ, ਕੋਈ ਵੀ ਬਿਮਾਰੀ, ਸਮੱਸਿਆ ਤੁਹਾਨੂੰ ਅਲੱਗ-ਅਲੱਗ ਦੱਸਾਂਗੇ। ਕੁੱਤੇ ਨੂੰ ਰੋਟੀ ਪਾਉਣ ਨਾਲ ਕੀ ਕੀ ਫਾਇਦੇ ਤੇ ਕੀ ਕੀ ਨੁਕਸਾਨ। ਹਾਂਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਆਪਾਂ ਕਰਜ਼ੇ ਤੋਂ ਤੁਹਾਨੂੰ ਮੁਕਤ ਹੋਣ ਲਈ ਦੱਸਦੇ ਹਾਂ, ਕਰਜ਼ਾ ਹੋਵੇ ਜਾਂ ਧਨ ਦੀ ਕਮੀ ਜਾਂ ਫਿਰ ਤੁਹਾਡੇ ਉੱਤੇ ਕੋਈ ਹੋਰ ਪਰੇਸ਼ਾਨੀ ਧਨ ਦੀ ਸਮੱਸਿਆ ਨੂੰ ਲੈ ਕੇ, ਜਿਵੇਂ ਦਿੱਤਾ ਹੋਇਆ ਧਨ ਵਾਪਸ ਨਹੀਂ ਆ ਰਿਹਾ ਜਾਂ ਫਿਰ ਧਨ ਰੁਕ ਗਿਆ, ਤੁਹਾਡੇ ਕੋਲ ਕਰਜ਼ਾ ਲਾਹੁਣ ਦੀ ਹਿੰਮਤ ਨਹੀਂ ਹੈਗੀ, ਤੁਸੀਂ ਛੋਟਾ ਜਿਹਾ ਕੰਮ ਕਰਨਾ। ਕਰਨਾ ਕੀ ਆ, ਤੁਸੀਂ ਤਿੰਨ ਰੋਟੀਆਂ ਬਣਾਉਣੀਆਂ ਨੇ, ਬੜੀਆ ਵਧੀਆ, ਜਿਵੇਂ ਆਪਾਂ ਆਪਦੇ ਘਰ ਖਾਣ ਨੂੰ ਬਣਾਉਣੇ, ਨਾ ਉਹ ਕੱਚੀਆਂ ਹੋਣ ਤੇ ਨਾ ਉਹ ਸੜੀਆਂ ਹੋਈਆਂ, ਬੜੇ ਰੀਝ ਪਿਆਰ ਨਾਲ ਬਣਾਉਣੀਆਂ ਨੇ। ਉਹਨਾਂ ਰੋਟੀਆਂ ਨੂੰ ਦੇਸੀ ਘਿਓ ਨਾਲ ਚੋਪੜ ਲੈਣਾ। ਚੋਪੜ ਕੇ ਤੁਸੀਂ ਇੱਕ ਰੋਟੀ ਗਊ ਨੂੰ ਖਵਾ ਦੇਣੀ ਆ, ਇੱਕ ਰੋਟੀ ਕੌ ਨੂੰ, ਉੱਤੇ ਥੋੜ੍ਹਾ ਥੋੜ੍ਹਾ ਦਹੀਂ ਰੱਖਣਾ, ਮੈਂ ਭੁੱਲ ਗਈ ਫਿਰ ਤੁਹਾਨੂੰ ਦੱਸ, ਦਹੀਂ ਰੱਖਣਾ, ਤੇ ਇੱਕ ਰੋਟੀ ਡੌਗੀ ਨੂੰ, ਜਿਹੜਾ ਬਾਹਰ ਹੋਵੇ, ਘਰ 'ਚ ਨਹੀਂ। ਇਹ ਤੁਸੀਂ ਲਗਾਤਾਰ ਜੇ ਤਰਤਾਲੀ ਦਿਨ ਕੰਮ ਕਰਤਾ, ਤੁਹਾਨੂੰ ਐਟੋਮੈਟਿਕ ਅਹਿਸਾਸ, ਫਿਰ ਤੁਹਾਡਾ ਮਨ ਅੱਗੇ ਹੋਰ ਵਧਣ ਨੂੰ, ਤਰੱਕੀ ਪਾਉਣ ਨੂੰ ਜੀ ਕਰਦਾ, ਤਾਂ ਅੱਗੇ ਵੀ ਇਸ ਕੰਮ ਨੂੰ ਲਿਜਾ ਸਕਦੇ ਹੋ। ਇੱਕ ਨੁਕਸਾਨ ਵੀ ਨਹੀਂ ਤੇ ਇਹਦੇ ਉੱਤੇ ਕੋਈ ਪੈਸੇ ਵੀ ਨਹੀਂ ਲੱਗਦੇ। ਥੋੜ੍ਹੀ ਜਿਹੀ ਹਿੰਮਤ ਆ, ਹਿੰਮਤ ਤਾਂ ਕਰਨੀ ਪੈਂਦੀ ਹੈ। ਮੂਹਰੇ ਪਈ ਰੋਟੀ ਵੀ ਨਹੀਂ ਮੂੰਹ 'ਚ ਪੈਂਦੀ ਬੁਰਕੀ, ਜੇ ਆਪਾਂ ਕਹੀਏ। ਦੂਜੀ ਗੱਲ, ਤੁਹਾਡੇ ਘਰੋਂ ਬਿਮਾਰੀ ਨਹੀਂ ਜਾਂਦੀ, ਲੜਾਈ ਝਗੜਾ ਖਤਮ ਨਹੀਂ ਹੁੰਦਾ, ਮੁਕੱਦਮਾ ਚੱਲਦਾ ਜਾਂ ਫਿਰ ਕੋਈ ਝੂਠਾ ਇਲਜ਼ਾਮ ਲੱਗ ਜਾਂਦਾ ਜਾਂ ਹੋਰ ਬਹੁਤ ਢੇਰ ਸਾਰੀਆਂ ਸਮੱਸਿਆ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ। ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਜਾਂ ਫਿਰ ਬੱਚੇ ਪਰੇਸ਼ਾਨ ਕਰਦੇ ਨੇ ਮਾਂ, ਜਾਂ ਫਿਰ ਹੋਰ ਕਈ ਢੇਰ ਸਾਰੀਆਂ ਸਮੱਸਿਆ ਹੁੰਦੀਆਂ ਨੇ ਜਿਨ੍ਹਾਂ ਦਾ ਹੱਲ ਤੁਹਾਨੂੰ ਇੱਕ ਹੋਰ ਦੱਸਣ ਲੱਗੇ ਹਾਂ। ਤੁਸੀਂ ਕੀ ਕਰਨਾ, ਰੋਟੀ ਲੈਣੀ ਆ, ਉਹਦੇ ਜਿਹੜੀ ਪਹਿਲੀ ਰੋਟੀ ਆ ਉਹਦੇ ਤਿੰਨ ਟੁਕੜੇ ਕਰ ਲੈਣੇ ਨੇ, ਇੱਕ ਕੌਵਾਂ ਨੂੰ ਪਾਉਣਾ, ਇੱਕ ਗਊ ਨੂੰ ਤੇ ਇੱਕ ਫਿਰ ਡੋਗੀ। ਪਹਿਲੀ ਰੋਟੀ ਇਹ ਥਾਂ ਲਾਉਣੀ, ਇਹ ਲਗਾਤਾਰ ਇੱਕ ਕੰਮ ਕਰਨ ਲੱਗ ਜਾਓ। ਦੂਜੀ ਰੋਟੀ ਜਿਹੜੀ ਤੁਸੀਂ ਖਾਂਦੇ ਹੋ ਤੁਹਾਡੇ ਥਾਲ ਦੇ ਵਿੱਚ ਪਈ ਆ, ਉਹਦੇ ਵੀ ਇਸ ਤਰ੍ਹਾਂ ਤਿੰਨ ਟੁਕੜੇ ਕਰ ਲਓ।
ਤੇ ਇੱਕ ਡੌਗੀ ਨੂੰ, ਇੱਕ ਕੌਂ ਨੂੰ। ਖਾਣ ਤੋਂ ਪਹਿਲਾਂ ਇਹ ਘਰ ਦਾ ਮੁਖੀ ਕਰੂਗਾ, ਜਿਹੜਾ ਘਰ ਦਾ ਮੈਂਬਰ ਆ ਉਹ ਕਰੂਗਾ ਇਹ ਕੰਮ। ਇਹ ਰੋਟੀ ਪਾਉਣੀ ਸ਼ੁਰੂ ਕਰ ਦਿਓ। ਇਹ ਵੀ ਡੌਗੀ ਨੂੰ ਪਾਉਣੀ ਹੈ। ਮੈਂ ਤੁਹਾਨੂੰ ਡੌਗੀ ਪ੍ਰਤੀ ਦੱਸਦੀ ਹਾਂ ਕੀ ਨੁਕਸਾਨ ਵੀ ਦੱਸੂ ਵੀ ਕੀ ਨੁਕਸਾਨ ਨੇ, ਕਿਹੜੇ ਕੀ ਤੁਸੀਂ ਨੁਕਸਾਨ ਕਰਨਾ। ਹੁਣ ਤੁਸੀਂ ਮਿੱਠੀ ਰੋਟੀ ਪਕਾਉਣੀਆਂ ਨੇ ਤਿੰਨ, ਮਿੱਠਾ ਜ਼ਿਆਦਾ ਨਹੀਂ ਪਾਉਣਾ, ਨੋਰਮਲ ਜਿਹਾ ਮਿੱਠਾ ਪਾਉਣਾ। ਇਹ ਤਿੰਨੇ ਰੋਟੀਆਂ ਦੀ ਚੂਰੀ ਕੁੱਟ ਲੈਣੀ ਆ, ਜਿਵੇਂ ਚੂਰੀ ਦੀ ਬਰੀਕ ਬਰੀਕ ਕਰ ਲੈਣੀ ਨੇ। ਹੁਣ ਤੁਸੀਂ ਇਹਨਾਂ ਤਿੰਨਾਂ ਰੋਟੀਆਂ ਨੂੰ ਦੁੱਧ ਵਿੱਚ ਡੋਬ ਦੇਣਾ। ਵੱਡਾ ਸਾਰਾ ਕੌਲਾ ਲੈ ਲਓ, ਉਹਦੇ ਵਿੱਚ ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦਿਓ, ਨਾ ਮਾਤਰ ਹਲਦੀ ਪਾ ਕੇ ਜਿਹੜੇ ਇਨਸਾਨ ਦੇ ਤੁਹਾਡੇ ਪਰਿਵਾਰਕ ਮੈਂਬਰ ਦੇ ਸਿਰ ਕਰਜ਼ਾ, ਇੱਕ ਬੰਦੇ ਦੇ ਲਿਆ ਹੁੰਦਾ ਨਾ ਪਰਿਵਾਰ ਦੇ ਵਿੱਚ ਕਰਜ਼ਾ, ਸਾਰਿਆਂ ਦਾ ਤਾਂ ਲਿਆ ਨਹੀਂ ਹੁੰਦਾ ਹੈਗਾ। ਅਗਰ ਦੋ ਦਾ ਲਿਆ ਤਾਂ ਦੋ ਤੇ ਵੀ ਕਰ ਸਕਦੇ ਅਲੱਗ-ਅਲੱਗ, ਪਰ ਦਿਨ ਸ਼ਨੀਵਾਰ ਜਾਂ ਸ਼ੁੱਕਰਵਾਰ ਇਹ ਕੰਮ ਕਰਨਾ ਤੁਸੀਂ। ਹਰ ਸ਼ਨੀ ਹਰ ਸ਼ੁੱਕਰ ਇੱਕ ਦਿਨ ਰੱਖ ਲਿਓ, ਸ਼ਨੀਵਾਰ ਦਾ ਰੱਖ ਲਿਓ। ਤੇ ਤੁਸੀਂ ਹੁਣ ਇਹਨੂੰ ਕੀ ਕਰਨਾ, ਪੈਰਾਂ ਤੋਂ ਲੈ ਕੇ ਸਿਰ ਤੱਕ ਜਿਹੜੇ ਬੰਦੇ ਨੇ ਕਰਜ਼ਾ ਦੇਣਾ ਰੋਟੀ ਉਲਟੀ ਛਵਾਉਣੀ ਆ। ਇਹ ਜਿਹੜੀ ਚੂਰੀ ਹੀ ਰੋਟੀ ਆ ਤੁਹਾਡੇ ਕੋਲੇ, ਮਿੱਠੀ ਦੁੱਧ ਪਾਇਆ, ਹਲਦੀ ਪਾਈ ਆ, ਇਹ ਜਿਸ ਇਨਸਾਨ ਨੇ ਕਰਜ਼ਾ ਦੇਣਾ ਉਹਦੇ ਉੱਤੋਂ ਚੀਜ਼ ਪੈਰਾਂ ਤੋਂ ਲੈ ਕੇ ਇੱਕ ਦੂਜਾ ਬੰਦਾ ਕਰੂ, ਉਹ ਆਪ ਨਹੀਂ ਕਰ ਸਕਦਾ। ਕਿ ਆਪ ਕੋਈ ਵੀ ਬੰਦਾ ਆਪਦੇ ਪੈਰਾਂ ਤੋਂ ਸਿਰ ਤੱਕ ਨਹੀਂ ਕਰ ਸਕਦਾ। ਇਹ ਲੈ ਕੇ ਸਿਰ ਤੋਂ ਪੈਰਾਂ ਬੰਨੀ ਨੂੰ ਜਾਣਾ ਥੱਲੇ ਨੂੰ। ਜਿਹੜਾ ਇਹ ਤੁਸੀਂ ਡੋਂਗਾ 'ਚ ਰੋਟੀ ਪਾਈ ਆ, ਚੂਰ ਕੇ ਦੁੱਧ ਪਾਇਆ, ਹਲਦੀ ਪਾਈ ਆ, ਇਹਨੂੰ ਸਿਰ ਤੋਂ ਪੈਰਾਂ ਬੰਨੀ ਨੂੰ ਲੈ ਕੇ ਜਾਣਾ, ਪੈਰਾਂ ਤੋਂ ਸਿਰ ਬੰਨੀ ਨੂੰ ਨਹੀਂ ਲੈ ਕੇ ਆਉਣਾ ਹੈਗਾ। ਹੁਣ ਤੁਸੀਂ ਕੀ ਕਰਨਾ, ਇਹ ਰੋਟੀ ਜਿਹੜੀ ਹੈਗੀ ਚੂਰੀ, ਇਹ ਜੇ ਤੁਹਾਨੂੰ ਕਾਲਾ ਕੁੱਤਾ ਮਿਲ ਜਵੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ। ਅਗਰ ਕਾਲਾ ਨਹੀਂ ਮਿਲਦਾ, ਕੋਈ ਵੀ ਡੌਗੀ ਮਿਲਦਾ। ਹੁਣ ਤੁਸੀਂ ਕਹੋਗੇ ਜੀ ਇਹ ਤਾਂ ਸਾਡਾ ਸਟੀਲ ਦਾ ਭਾਂਡਾ। ਭਾਈ ਸਟੀਲ ਦੇ ਭਾਂਡੇ ਤੋਂ ਬਦਲ ਕੇ ਹੁਣ ਤੁਸੀਂ ਕੋਈ ਮਿੱਟੀ ਦਾ ਭਾਂਡਾ ਲੈ ਲਓ ਜਿਹੜਾ ਤੁਸੀਂ ਬਾਹਰ ਰੱਖ ਲਓ, ਨਹੀਂ ਤਾਂ ਅੱਜ ਕੱਲ੍ਹ ਕੋਈ ਚੱਕ ਹੀ ਭੱਜ ਜਾਂਦਾ ਹੈ ਕਿ ਨਹੀਂ। ਕੁੱਤਾ ਖਾਵੇ ਨਾ ਖਾਵੇ ਤੁਹਾਨੂੰ ਕੋਈ ਰੰਜਿਸ਼ ਨਹੀਂ, ਤੁਹਾਨੂੰ ਕੋਈ ਇਹਦਾ ਵਹਿਮ ਕਰਨ ਦੀ ਲੋੜ ਨਹੀਂ। ਤੁਸੀਂ ਇੱਕ ਵਾਰੀ ਕੁੱਤੇ ਦੇ ਮੂਹਰੇ ਰੱਖ ਦਿਓ, ਕਿਉਂ ਅੱਜ ਕੱਲ੍ਹ ਮੈਨੂੰ ਵੀ ਪਤਾ ਕੁੱਤੇ ਰੋਟੀ ਬਹੁਤ ਘੱਟ ਖਾਂਦੇ ਨੇ। ਇੱਕ ਇਹਦੇ ਨਾਲ ਹੀ ਤੁਸੀਂ ਜੇ ਡੇਲੀ ਇੱਕ ਹੋਰ ਕੰਮ ਕਰਨ ਲੱਗ ਜਾਓ, ਕੁੱਤਿਆਂ ਨੂੰ ਜਾਂ ਬਿਸਕੁਟ ਜਾਂ ਫਿਰ ਤੁਸੀਂ ਕੁੱਤਿਆਂ ਨੂੰ ਬ੍ਰੈਡ, ਜਾਂ ਫਿਰ ਜਿਹਦੇ 'ਚ ਹਿੰਮਤ ਆ, ਬਾਕੀਆਂ ਨੂੰ ਨਹੀਂ ਮੈਂ ਕਹਿੰਦੀ ਹੈਗੀ। ਦੇਖੋ ਇੱਕ ਤਾਂ ਬੰਦਾ ਆਪਦੇ ਬੱਚਿਆਂ ਨੂੰ ਵੀ ਰੋਟੀ ਖਵਾਉਣ ਤੋਂ ਬੈਠਾ, ਆਪਦੇ ਬੱਚਿਆਂ ਨੂੰ ਵੀ ਬ੍ਰੈਡ ਨਹੀਂ ਲਿਆ ਕੇ ਦੇ ਸਕਦਾ, ਆਪਦੇ ਬੱਚਿਆਂ ਨੂੰ ਬਿਸਕੁਟ ਨਹੀਂ ਖਵਾ ਸਕਦਾ, ਉਹ ਇਨਸਾਨ ਇਹ ਕੰਮ ਨਹੀਂ ਕਰ ਸਕਦਾ। ਉਹ ਕੀ ਕਰੇ ਜਿਹੜਾ ਇਨਸਾਨ ਇਹ ਕੰਮ ਨਹੀਂ ਕਰ ਸਕਦਾ? ਚੁਟਕੀ ਭਰ ਆਟੇ ਦੀ, ਜ਼ਿਆਦਾ ਨਹੀਂ ਮੈਂ ਕਹਿੰਦੀ, ਪਾਈਆ, ਅੱਧਾ ਕਿਲੋ, ਸੌ ਗ੍ਰਾਮ, ਪੰਜਾਹ ਗ੍ਰਾਮ ਨਹੀਂ ਮੈਂ ਕਹਿੰਦੀ, ਕਾਲੀਆਂ ਕੀੜੀਆਂ ਨੂੰ ਇੱਕ ਚੁਟਕੀ ਭਰ, ਉਹਦੇ ਵਿੱਚ ਚੁਟਕੀ ਭਰੇ ਸ਼ੱਕਰ ਰਲਾ ਕੇ ਕੀੜੀਆਂ ਦੇ ਭੌਣ ਤੇ ਪਾ ਦੇਵੇ ਡੇਲੀ।
ਕੋਈ ਨਾ ਮੈਂ ਸੌ ਗ੍ਰਾਮ ਕਿਹਾ, ਨਾ ਮੈਂ ਪੰਜਾਹ ਗ੍ਰਾਮ ਕਿਹਾ, ਚੁਟਕੀ ਭਰ, ਇੱਕ ਚੁਟਕੀ ਭਰੋ, ਉਹਦੇ ਵਿੱਚ ਇੱਕ ਚੁਟਕੀ ਸ਼ੱਕਰ ਦੀ ਰਲਾ ਲਓ, ਬਸ ਉਹ ਕੀੜੀਆਂ ਦੇ ਭੌਣ ਤੇ ਪਾਉਣੀ ਸ਼ੁਰੂ ਕਰ ਦਿਓ। ਇਹ ਉਸ ਇਨਸਾਨ ਲਈ ਹੈ ਜਿਹੜੇ ਕੋਲੇ ਕੋਈ ਪੈਸਾ ਹੀ ਹੈ ਨਹੀਂ ਜਮੀ। ਇਹ ਦੇਖੋ ਕਰਕੇ ਹੌਲੀ ਹੌਲੀ ਦਿਨ ਕਿਵੇਂ ਬਦਲਦੇ ਨੇ, ਕਿਵੇਂ ਤੁਹਾਡੀ ਕਿਸਮਤ ਖੁੱਲੂਗੀ, ਕਿਵੇਂ ਤੁਹਾਡੇ ਕਾਰੋਬਾਰ ਦੇ ਕੰਮ ਦੇ ਰਸਤੇ ਖੁੱਲਣਗੇ। ਜਿਹੜੇ ਕਹਿੰਦੇ ਨੇ ਸਾਨੂੰ ਗਿਆ ਨੂੰ ਜਵਾਬ ਮਿਲ ਜਾਂਦਾ ਜੀ ਕੰਮ ਤੋਂ, ਸਾਨੂੰ ਕੰਮ ਨਹੀਂ ਮਿਲਦਾ, ਉਹ ਫਿਰ ਵੱਡਾ ਤਾਂ ਕੁਛ ਕਰ ਹੀ ਨਹੀਂ ਸਕਦਾ, ਆਪਾਂ ਨੂੰ ਵੀ ਪਤਾ ਹੈ। ਭਾਈ ਜਿਨ੍ਹਾਂ ਕੋਲੇ ਪੈਸੇ ਨੇ ਉਹ ਡੌਗ ਫੀਡ ਮਿਲਦੀ ਆ, ਪੈਸੇ ਵਾਲੇ ਵੀ ਕਰਦੇ ਨੇ, ਇਹੋ ਜਿਹੀ ਗੱਲ ਨਹੀਂ, ਪੈਸਾ ਸਭ ਨੂੰ ਜ਼ਰੂਰਤ ਆ ਪੈਸੇ ਦੀ। ਵੱਡਿਆਂ ਨੇ ਵੱਡੇ ਕਰਜ਼ੇ ਦੇਣੇ ਨੇ ਤੇ ਛੋਟਿਆਂ ਨੇ ਛੋਟੇ ਕਰਜ਼ੇ ਦੇਣੇ। ਤੁਸੀਂ ਭਾਈ ਹੁਣ ਇਹ ਕਰੋ, ਰੋਜ਼ਾਨਾ ਜਾਂ ਤਾਂ ਡੌਗੀਆਂ ਨੂੰ, ਜਿਹੜੇ ਹੁੰਦੇ ਨੇ ਆਪਣੇ ਗਲੀ ਦੇ ਕੁੱਤੇ, ਘਰ ਵਾਲੇ ਦੀ ਨਹੀਂ ਮੈਂ ਗੱਲ ਕਰਦੀ, ਉਹਨਾਂ ਨੂੰ ਬਿਸਕੁਟ, ਬ੍ਰੈਡ, ਪਰ ਬਿਸਕੁਟ ਮਿੱਠੇ ਨਹੀਂ ਪਾਉਣੇ ਕਦੇ ਵੀ ਕੁੱਤੇ ਨੂੰ। ਡੌਗਾਂ ਵਾਲੇ ਬਿਸਕੁਟ ਮਿਲਦੇ ਨੇ, ਡੌਗਾਂ ਵਾਲੇ ਹੋਰ ਹੁੰਦੇ ਨੇ, ਉਹ ਪਾਉਣੇ ਨੇ। ਤੇ ਜਦੋਂ ਕੁੱਤੇ ਨੂੰ ਤੁਸੀਂ ਬ੍ਰੈਡ ਪਾਉਣੇ ਨੇ ਤਾਂ ਉਹ ਕਣਕ ਦੇ ਆਟੇ ਦਾ ਬਣਿਆ ਹੋਇਆ ਬ੍ਰੈਡ ਚਾਹੀਦਾ, ਮੈਦੇ ਦਾ ਨਹੀਂ ਚਾਹੀਦਾ। ਤੇ ਬਾਕੀ ਗੱਲ ਰਹੀ, ਜੇ ਤੁਸੀਂ ਡੌਗ ਫੀਡ ਪਾ ਦੋ ਉਹਨਾਂ ਨੂੰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਡੌਗ ਫੀਡ, ਕਿਉਂ ਕੁੱਤੇ ਨੂੰ ਕੁੱਤੇ ਦਾ ਮਨਪਸੰਦ ਖਾਣਾ ਮਿਲ ਗਿਆ। ਜਦੋਂ ਤੁਹਾਨੂੰ ਤੁਹਾਡਾ ਮਨਪਸੰਦ ਖਾਣਾ ਮਿਲਦਾ ਤੁਸੀਂ ਕਿੰਨੇ ਖੁਸ਼ ਹੁੰਦੇ ਹੋ। ਅਗਰ ਨਹੀਂ ਮਨਪਸੰਦ, ਤੁਸੀਂ ਕਹਿੰਦੇ ਇਹ ਤਾਂ ਰੋਜ਼ ਹੀ ਖਾ ਖਾ ਅੱਕੇ ਪਏ ਸਾਗ ਮੱਕੀ ਦੀ ਰੋਟੀ, ਗਰਮੀਆਂ 'ਚ ਮੂੰਗੀ ਦੀ ਦਾਲ ਹੈ। ਜੇ ਕੋਈ ਲਹਿਦਾ ਜਿਹੀ ਚੀਜ਼ ਬਣਦੀ ਆ ਤਾਂ ਸਾਂਝੀ ਸੀਰੀ ਵੀ ਸਾਰੇ ਖੁਸ਼ ਹੋ ਜਾਂਦੇ। ਉਹੀ ਗੱਲ ਹੁੰਦੀ ਹੈ। ਕਦੇ ਵੀ ਮੈਂ ਇੱਕ ਗੱਲ ਹੋਰ ਦੀ ਭੈਣਾਂ ਨੂੰ ਕਹਿੰਦੀ, ਤੁਹਾਡੇ ਘਰ ਦੇ ਵਿੱਚ ਕੰਮ ਵਾਲੇ ਕੰਮ ਕਰਦੇ ਨੇ, ਉਹਨਾਂ ਨੂੰ ਚਾਹ ਪਾਣੀ ਦੁੱਧ, ਪੈਸੇ ਤਾਂ ਅੱਜ ਕੱਲ੍ਹ ਦੀਆਂ ਮੇਰੀਆਂ ਭੈਣਾਂ ਤਾਂ ਨਹੀਂ ਕੋਈ ਕਰਦੀਆਂ ਹੈਗੀਆਂ, ਪਿਛਲੀਆਂ ਬੁੜੀਆਂ ਜ਼ਰੂਰ ਕਰਦੀਆਂ ਸੀ। ਹਾਂ, ਹੋ ਸਕਦਾ ਕੋਈ ਮੇਰੀ ਭੈਣ ਹਜੇ ਵੀ ਕਰਦੀ ਹੋਵੇ ਜਿਹਦਾ ਸੱਸ ਦਾ ਚੰਗੀ ਤਰ੍ਹਾਂ ਸਿਰ 'ਤੇ ਹੱਥ ਫਿਰੇ। ਕਦੇ ਵੀ ਸਾਂਝੀ ਨੂੰ ਇਹ ਨਾ ਕਿਹਾ ਕਰੋ ਵੀ ਆਹ ਚੀਜ਼ ਅਸੀਂ ਖਾ ਲਈ ਤੇ ਸਾਂਝੀ ਨੂੰ ਨਹੀਂ ਦੇਣੀ, ਉਹ ਜ਼ਰੂਰ ਦਿਆ ਕਰੋ। ਚੰਗੀ ਮਾੜੀ ਜਿਹੋ ਜਿਹੀ ਤੁਸੀਂ ਖਾਂਦੇ ਹੋ, ਦਾਲ ਪਾਣੀ ਜਿਹੋ ਜਿਹਾ ਬਣਦਾ ਉਹੋ ਜਿਹਾ ਜ਼ਰੂਰ ਨਾਲ ਦਾ ਪਾਇਆ ਕਰੋ। ਕਿਉਂ ਇਹਨਾਂ ਗੱਲਾਂ ਨਾਲ ਸਾਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ, ਸਾਡੇ ਘਰ ਹੀ ਹੈਗਾ ਸਾਰਾ ਕੁਛ, ਹੈ ਕਿ ਨਹੀਂ? ਕੰਮ ਵਾਲੀ ਘਰੇ ਆਉਂਦੀ ਆ, ਉਹਨੂੰ ਵੀ ਨਾਲ ਦੀ ਚੀਜ਼ ਦੇਵੋ, ਚਾਹ ਪਾਣੀ ਜਿਹੋ ਜਿਹਾ ਰੋਟੀ ਤੁਸੀਂ ਬਣਾਈ ਹੋ ਜੀ। ਚਲ ਕਿਸੇ ਟਾਈਮ ਮਜਬੂਰੀ ਵੀ ਹੁੰਦੀ ਹੈ, ਮੈਂ ਇਹ ਨਹੀਂ ਕਹਿੰਦੀ, ਕਿਸੇ ਟਾਈਮ ਬੰਦਾ ਕਾਹਲੀ 'ਚ ਹੁੰਦਾ, ਆਪਦੇ ਜੋਗੀ ਆਪਾਂ ਨੇ ਕਿਸੇ ਬੰਦੇ ਨੇ ਮੂਲੀਆਂ ਵਾਲੇ ਪਰੌਂਠੇ ਬਣਾ ਲਏ, ਕਿਸੇ ਨੇ ਗੋਭੀ ਵਾਲੇ ਬਣਾ ਲਏ, ਦੋ ਛੇਤੀ ਛੇਤੀ ਜਾਣਾ ਸੀ ਅਤੇ ਬਾਕੀ ਉਹਨੂੰ ਛੇਤੀ ਆ ਦੂਜੀ ਛੇਤੀ ਰੋਟੀ ਬਣ ਜਾਂਦੀ, ਉਹ ਗੱਲ ਵੱਖਰੀ ਆ, ਹੈਂ। ਜਾਂ ਜਿਹੜੀ ਮੇਰੇ ਧੀਆਂ ਭੈਣਾਂ ਡਿਊਟੀ 'ਤੇ ਜਾਂਦੀਆਂ ਨੇ ਉਹ ਵੀ ਇੰਨਾ ਢਾਂਸ ਨਹੀਂ ਕਰ ਸਕਦੀਆਂ। ਜਿਹੜੀ ਘਰੇਲੂ ਭੈਣਾਂ ਨੇ ਉਹਨਾਂ ਲਈ ਇਹ ਹੈ, ਅਤੇ ਜਿਹੜੀ ਡਿਊਟੀ 'ਤੇ ਭੈਣਾਂ ਜਾਂਦੀਆਂ ਨੇ ਉਹ ਆਪਦਾ ਬਿਸਕੁਟਾਂ ਦੀ ਡੱਬੀ ਦਸ ਰੁਪਏ ਦੀ ਦੀ ਪੰਜ ਦੀ, ਦੋ ਦੀ, ਚਾਰ ਦੀ ਵੀ ਆਉਂਦੀ ਹੈ, ਉਹਨੂੰ ਲੈਣ ਲੈ ਕੇ ਬਰੀਕ ਕਰਕੇ ਐ ਹੱਥ ਸਿੱਧੇ ਲਿਫਾਫੇ ਮੁੱਕੀ ਮਾਰਨ ਅਤੇ ਕੀੜੀਆਂ ਦੇ ਭੌਣ 'ਤੇ ਪਾਉਣੀ ਸ਼ੁਰੂ ਕਰ ਦੇਣ।
ਜਿੱਥੇ ਵੀ ਕਿਤੇ ਸਕੂਲ 'ਚ, ਦਫ਼ਤਰ, ਜਿੱਥੇ ਵੀ ਤੁਸੀਂ ਕਿਤੇ ਜਾਣਾ, ਕਿਸੇ ਆਫਿਸ, ਉੱਥੇ ਕਿਤੇ ਨਾ ਕਿਤੇ ਲਵੇ ਲਾਉਣੇ। ਪਿੱਪਲ ਦਾ ਦਰਖਤ ਹੁੰਦਾ, ਉਹਦੇ ਵਿੱਚ ਕੀੜੀਆਂ ਜ਼ਰੂਰ ਰਹਿੰਦੀਆਂ ਹੁੰਦੀਆਂ। ਅਰ ਕੀੜੀਆਂ ਇਹ ਕਿੱਕਰ ਦੇ ਵਿੱਚ, ਕਿੱਕਰਾਂ ਤਾਂ ਹੁਣ ਹੈ ਹੀ ਨਹੀਂ। ਇਹ ਛੋਟੇ ਛੋਟੇ ਕੰਮ ਕਰਨ ਨਾਲ ਵੱਡੇ ਵੱਡੇ ਫਾਇਦੇ। ਦੇਖੋ, ਕਰੋਗੇ ਸੁੱਖ ਪਾਵੋਗੇ। ਅੱਗੇ ਵੀ ਮੈਂ ਕਹਿੰਦੀ ਹੁੰਦੀ ਹਾਂ, ਇਹ ਅੱਗੇ ਲੋਕੀ ਕਰਦੇ ਸੀ, ਇਹ ਕੋਈ ਨਵੀਆਂ ਗੱਲਾਂ ਨਹੀਂ ਮੇਰੀਆਂ ਬਣਾਈਆਂ ਹੋਈਆਂ ਨਹੀਂ, ਅੱਗੇ ਕਰਦੇ ਸੀ, ਸੁੱਖ ਪਾਉਂਦੇ ਸੀ। ਦੇਖੋ ਕਿੰਨੇ ਸਟੇਟਸ ਲਾਏ ਹੁੰਦੇ ਨੇ ਮੇਰੇ ਫੇਸਬੁੱਕ ਤੇ, ਡੇਲੀ ਸਟੇਟਸ। ਹੁਣ ਮੈਂ ਫੋਟੋ ਸਟੋ ਜਿਹੜੀ ਹੁੰਦੀ ਆ ਸ਼ਾਰਟ ਵੀ ਲੈ ਲੈਂਦੀ ਹਾਂ, ਸ਼ਾਰਟ ਲੈ ਕੇ ਵੀ ਮੈਂ ਲਾਉਂਦੀ ਹਾਂ। ਜਾਣੀ ਮਾਲਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਮੇਰੇ ਤੇ ਡੇਲੀ ਜਿੰਨੇ ਮੈਸੇਜ ਆਉਂਦੇ ਨੇ ਓਨੇ ਲੱਗਦੇ ਨਹੀਂ ਗੇ, ਕਿ ਓਨੇ ਅਸੀਂ ਲਾ ਨਹੀਂ ਸਕਦੇ, ਉਹ ਵੀ ਕੋਈ ਲਿਮਟ ਹੁੰਦੀ ਆ ਲਾਉਣ ਦੀ, ਹੈ ਕਿ ਨਹੀਂ? ਅਤੇ ਬਾਕੀ ਦੇਖੋ, ਜੇ ਕਿਸੇ ਨੂੰ ਡਾਊਟ ਆ, ਉੱਥੇ ਜਾ ਕੇ ਸਾਡੇ ਫੇਸਬੁੱਕ ਸਵਰਾਜ ਅੱਠ ਸੌ ਪਚਵੰਜਾ, ਦੂਜਾ ਚੈਨਲ ਹੈਗਾ ਸਾਡਾ Sehaljot-Somal, ਫੇਸਬੁੱਕ 'ਤੇ ਦੋ ਪੇਜ ਨੇ। ਜੇ ਕਿਸੇ ਨੂੰ ਡਾਊਟ ਆ, ਕਿਸੇ ਨੂੰ ਸ਼ੱਕ ਆ ਵੀ ਬੇਬੇ ਐਵੇਂ ਮਗਜ ਮਾਰਦੀ ਆ, ਉੱਥੇ ਜਾ ਕੇ ਤੁਸੀਂ ਆਪਦਾ ਵਹਿਮ ਕੱਢ ਸਕਦੇ ਹੋ। ਇੱਕ ਬੰਦੇ ਨੇ ਪਰਖਿਆ, ਉਹਨੇ ਕਮੈਂਟ 'ਚ ਲਿਖਿਆ ਵੀ ਮੈਂ ਦੇਖਦਾ, ਮੈਂ ਕਹਿੰਦਾ ਮੈਂ ਕਰਕੇ ਦੇਖਦਾ ਮੇਰਾ ਕੰਮ ਬਣਦਾ ਕਿ ਨਹੀਂ। ਕਹਿੰਦਾ ਵੀ ਮੇਰੇ ਮੁੰਡੇ ਨੇ ਹਫ਼ਤੇ ਨੂੰ ਬਾਹਰ ਨੂੰ ਜਾਣਾ, ਮੇਰੇ ਕੋਲ ਪੈਸਾ ਇੱਕ ਨਹੀਂ। ਅਤੇ ਉਹਨੇ ਜਿਹੜਾ ਮੈਂ ਕੁਝ ਦੱਸਿਆ, ਉਹ ਮੇਰੇ ਹੁਣ ਇੰਨਾ ਨਹੀਂ ਯਾਦ ਵੀ ਉਹਨੇ ਕੀ ਕੀਤਾ ਕੀ ਨਹੀਂ ਕੀਤਾ। ਅਤੇ ਕੱਲ੍ਹ ਉਹਦਾ ਸਟੇਟਸ ਆਇਆ, ਕਹਿੰਦਾ ਭੇਜਤਾ, ਪਹਿਲਾਂ ਹੀ ਦਿੱਤਾ ਸੀ, ਪਰ ਮੈਨੂੰ ਕਈ ਵਾਰੀ ਸਟੇਟਸ ਥੱਲੇ ਚਲੇ ਜਾਂਦੇ ਨੇ, ਇੰਨਾ ਨਹੀਂ ਮੈਂ ਦੇਖਦੀ, ਮੈਂ ਉੱਪਰਲੇ ਉੱਪਰਲੇ, ਮੈਂ ਪਹਿਲਾਂ ਵੀ ਕਹਿੰਦੀ ਮੈਂ ਦੋ ਕੁ ਵੀਡੀਓ ਦੇ ਉੱਪਰ ਉੱਪਰ ਦੇ ਕਮੈਂਟ ਦੇਖਦੀ ਹਾਂ, ਨੀਚੇ ਵਾਲੇ ਨਹੀਂ ਮੈਂ ਦੇਖਦੀ। ਅਤੇ ਉਹ ਕਹਿੰਦਾ ਵੀ ਆਂਟੀ ਵੀ ਜਿਹੜਾ ਮੈਨੂੰ ਲੋਕੀ ਮੈਂ ਪੈਰੀਂ ਹੱਥ ਲਾਉਂਦਾ ਸੀ ਜਾ ਕੇ ਵੀ ਮੈਨੂੰ ਪੈਸੇ ਦੇ ਦਿਓ, ਆਪਾਂ ਜਦੋਂ ਜ਼ਰੂਰਤ ਹੁੰਦੀ ਆਪਾਂ ਸਾਰਾ ਕੁਛ ਲੱਲੇ ਭੱਬੇ ਕਰਦੇ ਹੈ ਕਿ ਨਹੀਂ, ਕੋਈ ਵੀ ਇਨਸਾਨ। ਕਹਿੰਦਾ ਆਂਟੀ ਮੈਨੂੰ ਨਹੀਂ ਸੀ ਕੋਈ ਦਿੰਦਾ। ਕਹਿੰਦਾ ਜਦੋਂ ਮੈਂ ਹਜੇ ਕਹਿੰਦਾ ਅੱਜ ਲਿਖਿਆ ਅਤੇ ਦੂਜੇ ਦਿਨ ਮੈਂ ਲਿਖਿਆ ਅਤੇ ਦੂਜੇ ਦਿਨ ਹੀ ਮੈਨੂੰ ਕਹਿੰਦਾ ਇੱਕ ਬੰਦਾ ਘਰੇ ਆਇਆ ਖੁਦ ਕਹਿਣ। ਦੇਖੋ ਅੱਖਰਾਂ ਦੀ ਪਾਵਰ, ਮੈਂ ਤੁਹਾਨੂੰ ਇਹੀ ਕਿ ਤੁਹਾਨੂੰ ਵੀ ਅੱਖਰਾਂ ਵਾਲੀਆਂ ਵੀਡੀਓ ਪਾਉਂਗੀ ਮੈਂ। ਪਹਿਲਾਂ ਮੈਂ ਕਿਹਾ ਨਵਾਂ ਸਾਲ ਚੜ੍ਹਦਾ, ਨਵੀਆਂ ਗੱਲਾਂ ਆਪਾਂ ਸ਼ੁਰੂ ਕਰਦੇ, ਅੱਖਰਾਂ ਵਾਲੀ ਤਾਂ ਜਦੋਂ ਮਰਜ਼ੀ ਕਰ ਲਈਏ, ਹੈ ਕਿ ਨਹੀਂ? ਉਹਦੇ ਵਿੱਚ ਕਹਿੰਦਾ ਮੈਨੂੰ ਦੂਜੇ ਦਿਨ ਇਨਸਾਨ ਆ ਕੇ ਕਹਿੰਦਾ ਵੀ ਤੈਨੂੰ ਪੈਸੇ ਚਾਹੀਦੇ ਨੇ, ਜੇ ਚਾਹੀਦੇ ਨੇ ਲੈ ਲਾ। ਦੇਖੋ ਹੈ, ਮੈਂ ਖੁਦ ਹੈਰਾਨ ਮਨ ਜਾਣੀ ਕਰਦਾ ਕੌਣ ਆ? ਜੇ ਮੈਂ ਕੰਮ ਮੈਂ ਮੈਂ ਨਹੀਂ, ਉਹ ਭਗਵਾਨ ਸੱਚੇ ਪਾਤਸ਼ਾਹ ਵਾਹਿਗੁਰੂ ਕਰਨ ਵਾਲਾ ਹੈ, ਇਨਸਾਨ ਦੇ ਕੁਝ ਹੱਥ ਨਹੀਂ ਹੈਗਾ।